ਐਕਸੀਡੈਂਟ ਹੋਇਆ ਕੋਲੀਪੇ ਆਪਣੀ ਬਾਈਕ 'ਚ ਮੇਰੇ ਹਸਪਤਲ ਦੇ ਸਿਧਾਂਤ 'ਚ। ਬਾਰੇ ਆਂਦੇ ਹੋਏ ਕਿ ਕੀਆ ਗੱਡੀ ਆਈ। ਉਹਨੇ ਸਾਈਡ ਮਾਰੀ ਆ ਪੋਲ ਦੇ ਉੱਪਰੋਂ ਤੇ ਬਾਕੀ ਦੋ ਮੁੰਡੇ ਉੱਤੇ ਗਿਰ ਗਏ। ਤੇ ਜਿਹੜਾ ਇਹ ਸੀ ਇਹ ਪੋਲ ਤੋਂ نیچے ਡੁੱਬ ਗਿਆ। ਮੈਂ ਮੰਮੀ ਨੂੰ ਮੈਂ ਹੁਣੇ ਆਂਦਾ ਮੈਂ ਯਾਰ ਦੋਸਤਾਂ ਚੱਲ ਗਿਆ ਵਾ। ਬਾਰੇ ਕਿੱਥੇ ਮੇਲੇ ਦੇ। ਘੈਂਟਾ ਘਰ ਦਵਾ ਤੋਂ ਉੱਦਣ ਜਾ ਰਹੇ ਡੋਰੀਆ ਪਰਵਾਲ ਨੂੰ ਮੇਲੇ ਦੇ। ਜਿਹੜਾ ਉੱਥੇ ਲੱਗਦਾ ਘੈਂਟਾ ਘਰ ਪੋਲ ਤੇ ਜਾ ਰਹੇ ਆ ਨਾ ਕੋ ਬੋਰ ਨਹੀਂ ਮੋੜਾ ਯਾਰ। ਦੇ ਵਿੱਚ ਝੰਟਾਕਾਰ ਦੇ ਐਲੀਵੇਟਰ ਪੁਲ ਦੇ ਉੱਤੇ ਇੱਕ ਦਰਦਨਾਕ ਸੜਕ ਹਾ사 ਵਾਪਰਿਆ ਵਾ ਜਿਸ ਦੇ ਵਿੱਚ ਤਿੰਨ ਮੋਟਰਸਾਈਕਲ ਤੇ ਤਿੰਨ ਨੌਜਵਾਨ ਸਵਾਰ ਸਨ ਤੇ ਇੱਕ ਕੀਆ ਗੱਡੀ ਆਂਦੀ ਐ ਅਚਾਨਕ ਫੇਟ ਮਾਰਦੀ ਐ ਤੇ ਉਹਨਾਂ ਦਾ ਭਿਆੰਕਰ ਤਿੰਨ ਨੌਜਵਾਨਾਂ ਦਾ ਐਕਸੀਡੈਂਟ ਹੋ ਜਾਂਦਾ ਵਾ ਹਾਲਾਂਕਿ ਗੰਭੀਰ ਸੱਟਾਂ ਲੱਗੀਆਂ ਨੇ ਜ਼ੇਹਰੀ ਇਲਾਜ ਦੇ ਲਈ ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਆ ਜਾਂਦਾ ਦੱਸਿਆ ਜਾ ਰਿਹਾ ਜਾਣਕਾਰੀ ਮੁਤਾਬਕ ਕਿ ਜਮਾਲਪੁਰ ਤੋਂ ਆਪਣੇ ਇੱਕ ਦੋਸਤ ਘਰ ਤੁਰੇ ਸੀਗੇ ਉਸ ਵੇ ਮੇਲੇ ਤੇ ਜਾਣਾ ਸੀਗਾ ਤੇ ਉਸ ਵਾਰ ਅਚਾਨਕ ਹੀ ਇੱਕ ਗੱਡੀ ਗੱਡੀ ਵਾਲੇ ਵੱਲੋਂ ਫੇਟ ਮਾਰ ਜਾਂਦੀ ਐ ਤੇ ਭਿਆੰਕਰ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਸੜਕ ਹਾਸਾ ਹੋ ਜਾਂਦਾ ਵਾ ਉਹਨੂੰ ਉਸ ਨੂੰ ਜ਼ੇਹਰੀ ਇਲਾਜ ਦੇ ਲਈ ਦੂਜੇ ਹਸਪਤਾਲ ਦੇ ਵਿੱਚ ਭੇਜਿਆ ਜਾਂਦਾ ਆਵੇ ਉਹਨਾਂ ਦੇ ਪਰਿਵਾਰ ਜਣੇ ਨਾਲ ਗੱਲਬਾਤ ਕਰਦੀਆਂ ਆ ਆਖਿਰਕਾਰ ਇਹ ਹਾਸਾ ਹੋਇਆ ਕਿਥਾਂ ਤੇ ਕਿਥੇ ਰਹਿਣ ਵਾਲੇ ਸੀਗੇ ਤੇ ਕਿਤੇ ਕਿਤੇ ਸੱਟਾਂ ਆਈਆਂ ਮੈਂ ਸੁਨੀਤਾ ਮडम ਕੀ ਕਹੇਂਗੀ ਅਜੀ ਕੋਈ ਚਾਹ ਤਾਡਾ ਕੀ ਨਾਮ ਹੈ ਬੱਚਾ ਸਾਡੇ ਕਮਲ ਕਮਲ ਕੀ ਕਹੇਗੀ ਅਜੀ ਕਮਲ ਮੈਂ ਮੰਮੀ ਮੈਂ ਹੋਨੇ ਆਂਦਾ ਵਾ ਯਾਰ ਦੋਸਤਾਂ ਚੱਲ ਗਿਆ ਵਾ ਅੱਛਾ ਪੜੇ ਕਿੱਥੇ ਮੇਲੇ ਦੇ ਮੈਂ ਫੋਨ ਕੀਤਾ ਦੁਆਰਾ ਕਹਿੰਦਾ ਬਸ ਮੈਂ ਦੱਸਾਂ ਪੰਜ ਮਿੰਟਾਂ ਚ ਮੰਮੀ ਆ ਗਿਆ ਉਸ ਤੋਂ ਫੋਨ ਨਹੀਂ ਆਇਆ ਇਹ ਮੁੰਡੇ ਇਹ ਇੱਕ ਦੋ ਮੁੰਡੇ ਕਹਿੰਦਾ ਤੁਹਾਡੇ ਬੱਚੇ ਦਾ ਐਕਸੀਡੈਂਟ ਹੋ ਗਿਆ ਅੱਛਾ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੈਂ ਹੁਣ ਹੋਣ ਆਈ ਹਟਾ ਲੱਗੀਆਂ ਕਮਲ ਕਮਲ ਸਿਰ ਤੇ ਲੱਗੀ ਐ ਬਾਤ ਲੱਗੀ ਲੱਦਣ ਲੱਗੇ ਐ ਕੀ ਕਰਦਾ ਜੀ ਇੱਕ ਕੰਮ ਕਰਦਾ ਕੰਮ ਕਰਦਾ ਕਿਹੜੇ ਕਿੰਨੇ ਕੰਮ ਕਰਦਾ फैक्टरी अपनी मेटा फैक्टरी भी साल कौन-कौन मेरे पापा है छोटी भैन है भ्रा है वाइफ है है छोटे सुभाष नगर बस्ती सुभाष नगर सुभाष नगर चौदह नंबर सुभाष नगर सत नंबर गली हाँ जी नहीं निकल गया सत नंबर गली ਇਹ ਕਿਹੜੇ ਮੋਟਰਸਾਈਕਲ ਤੁਸੀਂ ਆ? ਇਹ ਮੋਟਰਸਾਈਕਲ ਦੇ ਸੀ ਇਹਨੇ ਦੱਸਿਆ ਮੋਟਰਸਾਈਕਲ ਦੇ ਸੀ। ਅੱਛਾ ਇਹ ਕਿੱਥੇ ਐਕਸੀਡੈਂਟ ਹੋਇਆ ਫਟ ਪੁੱਟ ਆ ਗਿਆ? ਕਿੱਥੇ ਮੈਨੂੰ ਪਤਾ ਨਹੀਂ ਇਹਨਾਂ ਨੂੰ ਪਤਾ ਕਿੱਥਾ ਹੈ ਕਿ ਘੰਟਾ ਘਰ ਪੋਲ ਤੇ। ਇਹਦਾ ਸਵਾਰ ਸੀ ਤਿੰਨ ਜਾਣੇ। ਕੋਈ ਨਾਮ ਆ ਰਿਹਾ? ਕੀ ਕੀ ਨਾਮ ਆ ਸਰ ਆਪਣਾ? ਸਰ ਜੁਗਰਾਜ ਸਿੰਘ। ਜੁਗਰਾਜ ਜੀ ਮਾਮਲਾ ਕੀ ਹੋ ਗਿਆ? ਕਿੱਥੋਂ ਲੈ ਕੇ ਆਏ ਪੇਸ਼ੈਂਟ ਨੂੰ? ਸਰ ਐਕਸੀਡੈਂਟ ਹੋਇਆ ਪਿਆ ਇੱਥੇ ਆਪਣੇ ਬਾਈਪਾਸ ਨੇਅਰ ਹਸਪੀਟਲ ਦੇ ਸੀ। ਹਸਪੀਟਲ ਦੇ। ਅੱਛਾ ਉੱਥੋਂ ਲੈ ਕੇ ਆਏ ਇੱਕ ਦਾ ਨਾਮ ਤੇ ਹੈਗਾ ਜੇ ਰੋਹਿਤ ਏਜ 23 23। ਦੂਜੀ ਥਾਂ ਹੈ ਕਮਲੇ ਜੀ 21 ਸਾਲ ਤੀਜੀ ਥਾਂ ਹੈ ਬਲਰਾਮ ਸਿੰਘ ਅੱਛਾ ਤੇ ਉਹਦੀ ਹੈਗੀ ਏਜ 28 ਅੱਛਾ ਇਹ ਸਾਰੇ ਸੁਭਾਸ਼ਨਗਰ ਦੇ ਰਹਿਣ ਵਾਲੇ ਅੱਛਾ ਬਸ ਇਹ ਕਿਹੜੀ ਹਾਲਾਤ ਦੇ ਵਿੱਚ ਮਿਲੇ ਤੁਹਾਨੂੰ ਇਹ ਸਾਰੇ ਐਕਸੀਡੈਂਟ ਹੋਇਆ ਹੋਇਆ ਸੀ ਤੇ ਕਾਫੀ ਗੰਭੀਰ ਲੱਗ ਰਹੀ ਹੈ ਅੱਛਾ ਤੇ ਤੁਹਾਨੂੰ ਆਹ ਭਾਈ ਤੁਹਾਡਾ ਸ਼ਿਵ ਕੁਮਾਰ ਭਾਈ ਸ਼ਿਵ ਕੁਮਾਰ ਸ਼ਿਵ ਜੀ ਇਹ ਮਾਮਲਾ ਹੋ ਗਿਆ ਕਿ ਐਕਸੀਡੈਂਟ ਹੋ ਗਿਆ ਮਾਮਲਾ ਕੁਛ ਨਹੀਂ ਜੀ ਮੇਰੇ ਕੋ ਚੰਗੇ ਬਲੇ ਮੇਰੇ ਘਰੋਂ ਗਏ ਆ ਮੈਨੂੰ ਕਰੇ ਮੈਂ ਮੇਲੇ ਜਾਣਾ ਮੈਂ ਕਹਿੰਨੀ ਮੈਂ ਨਹੀਂ ਜਾਣਾ ਤੁਸੀਂ ਜਾਓ ਮੈਂ ਕਹਾਂ ਤੁਸੀਂ ਕੱਪੜੇ ਆਪਣੇ ਘਰੇ ਜਾਓ ਇਹ ਕੈਂਡਾਗਰ ਜਵਾਦ ਉਧਰ ਜਾ ਰਹੇ ਡਮੂਰੀਆਪੁਰ ਵੱਲ ਨੂੰ ਮੇਲੇ ਤੇ ਜਿਹੜਾ ਉੱਤੇ ਲੱਗਦਾ ਵਾ ਕੈਂਡਾਗਰ ਪੁੱਲ ਤੇ ਜਾ ਰਹੇ ਇਹਨਾਂ ਕੋ ਮੋੜ ਨਹੀਂ ਮੋੜ ਹੋਇਆ ਬ੍ਰੇਕ ਨਹੀਂ ਲੱਗੀ ਸਿੱਧਾ ਜਾ ਕੇ ਉੱਥੇ ਡਿਵਾਈਡਰ ਦੇ ਟ੍ਰੈਕਟਰ ਆ ਗਏ ਅੱਗੇ ਅੱਛਾ ਹਾਂਜੀ ਇੱਥੇ ਕਿ ਕਿਹੜੇ ਹਾਲਾਤ ਸੀਗੇ ਕਮਲ ਜਿਹੜਾ ਹਾਲਾਤ ਸੀ ਜਿਆਦਾ ਇਹਨਾਂ ਦੇ ਸੱਟਾਂ ਜਿਆਦਾ ਲੱਗੀਆਂ ਸੀਗੀਆਂ ਸਿਰ ਸੁਰ ਜਿਆਦਾ ਫੈਕਚਰ ਹੋ ਗਏ ਸੀ ਗੋਡਾ-ਗੋਡੇ ਜਿਆਦਾ ਪਾੜ ਗਏ ਇਹਨਾਂ ਦੇ ਤੇ ਬਲੱਡ ਜਿਆਦਾ ਨਿਕਲਦਾ ਸੀਗਾ ਅੱਛਾ ਇਸ ਕਰਕੇ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਮੈਂ ਅੱਦਾਂ-ਅੱ ਲਿਗੇਸ਼ਨ ਕੈਂਟਾ ਘਰ ਪੁੱਲ ਤੇ ਵੀ ਡੋਰੀਆ ਪੁੱਲ ਤੇ ਹਾਂ ਜਿਹੜਾ ਉੱਪਰ ਕੈਂਟਾ ਘਰ ਦੇ ਉੱਪਰ ਜਿਹੜਾ ਪੁੱਲ ਹੈਗਾ ਅੱਛਾ ਹਾਂਜੀ ਉਹ ਹੀ ਪੁੱਲ ਤੇ ਅੱਛਾ ਜੀ ਹਾਂਜੀ ਹਾਂਜੀ ਤੇ ਕਿੰਨੇ ਜਾਨੇ ਸੀਗੇ ਇਹ ਤਿੰਨੇ ਜਾਨੇ ਸਵਾਰ ਸਿੱਖ ਬਾਈਕ ਤੇ ਇੱਕ ਜਾਨਾ ਸਵਾਰ ਸੀਗਾ ਹਾਂਜੀ ਜਿਹੜੇ ਮੋਟਰਸਾਈਕਲ ਤੇ ਸੀ ਸਪਲੈਂਡਰ ਮੋਟਰਸਾਈਕਲ ਸੀਗਾ ਯਾਰ ਸਪਲੈਂਡਰ ਹਾਂਜੀ ਹਾਂਜੀ ਇਹ ਕਿੱਥੇ ਸੀਗੇ ਤੇ ਗੇਮ ਮੇਲੇ ਤੇ ਆ ਰਹੇ ਸੀਗੇ ਹਾਂਜੀ ਇਹਦਾ ਸੱਤਾ ਜੀ ਕੀ ਕੀ ਨਾਮ ਹੋਣਾ ਹੈ ਇੱਕ ਤਾਂ ਕਮਲਾ ਜੀ ਇੱਕ ਤਾਂ ਰੋਹਿਤਾ ਇੱਕ ਤਾਂ ਬਲਬੀਰ ਸਿੰਘ ਜੀ ਹਾਂਜੀ ਹਾਂਜੀ ਤੇ ਕੀ ਕੀ ਉਮਰ ਹੋਣੀ ਹੋਣਾ ਇਹ ਉਮਰ ਹੁਣੀ ਆ ਇੱਕ ਦੀ 22-23 ਸਾਲ ਆ ਇੱਕ ਦੀ ਇੱਕ ਵੀਕ ਸਾਹ ਦਾ ਅੱਛਾ ਭਾਜੀ ਕੀ ਨਾਮ ਆਪਣਾ ਭਈ ਨਿਰਮਲ ਸਿੰਘ ਨਿਰਮਲ ਜੀ ਇਹ ਕਮਲ ਮੁੰਡੇ ਦੀ ਜਰੀ ਹਸ ਹਸਾ ਆਇਆ ਇਸ ਨਾਲ ਹਾਂਜੀ ਤੇ ਕਿੱਥੇ ਜਾ ਰਿਹਾ ਸੀਗਾ ਕਿੱਥੋਂ ਆ ਰਿਹਾ ਸੀਗਾ ਤੇ ਕਿੱਥੇ ਜਾਣਾ ਸੀ ਇਹਨੇ ਤੇ ਕਿੱਦਾਂ ਹਸਾ ਆ ਭਈ ਮੇਲਾ ਦੇਖ ਦੇਖ ਕੇ ਆ ਰਹੇ ਸੀ ਉਧਰੋਂ ਤਿੰਨੇ ਜਾਣੇ ਸੀਗੇ ਤੇ ਆ ਰਹੇ ਸੀ ਰਸਤੇ ਦੇ ਵਿੱਚ ਜਾਨਕੀ ਘਰੇ ਆ ਰਹੀ ਸੀ ਵਾਪਸੀ ਘਰੇ ਆਂਦੇ ਹੋਏ ਇੱਕ ਕਿਆ ਗੱਡੀ ਆਈ ਉਹਨੇ ਸਾਈਡ ਮਾਰੀ ਆ ਪੋਲ ਦੇ ਉੱਪਰੋਂ ਤੇ ਬਾਕੀ ਦੋ ਮੁੰਡੇ ਉੱਥੇ ਗਿਰ ਗਏ ਤੇ ਜਿਹੜਾ ਇਹ ਸੀ ਇਹ ਪੋਲ ਤੋਂ نیچے ਲੰਮਕ ਗਿਆ ਤੇ ਇਹ ਉੱਪਰ ਜਿਹੜੇ ਚੜ ਕੇ ਆਏ ਜਦੋਂ ਇਹਨੇ ਦੇਖਿਆ ਆਪਣੇ ਹਾਲਤ ਤੇ ਉੱਥੇ ਜਿਹੜਾ ਮੁੰਡਾ ਨਾਲ ਕੰਮ ਕਰਦਾ ਸੀਗਾ ਉਹ ਉਧਰ ਗਏ ਹੋਏ ਸੀ ਆਪਣੀ ਵਾਈਫ ਦੇ ਨਾਲ ਉਹਨੇ ਦੇਖਿਆ ਕਿ ਐਕਸੀਡੈਂਟ ਹੋਇਆ ਕਿਸੇ ਦਾ ਦੇਖੀ ਉਹਨੇ ਦੇਖਿਆ ਕਿ ਮੁੰਡਾ ਇਹ ਆਪਣਾ ਆ ਤੇ ਉਹਨੇ ਫਿਰ ਸਾਰੀ ਗੱਲ ਦੱਸੀ ਉਹ ਲੈ ਕੇ ਆਇਆ ਤੇ ਹਸਪੀਟਲ ਅੱਛਾ ਹਾਂਜੀ ਇਹ ਹਸਾ ਮਤਲਬ ਕਿ ਗੱਡੀ ਮਰਨ ਸਟਰੀਟ ਮਰਨ ਆ ਹਾਂਜੀ ਗੱਡੀ ਵੱਜਣ ਨਾਲ ਹੋਇਆ ਭਾਈ ਕਿਹੜੀ ਗੱਡੀ ਸੀ ਭਾਈ ਕੀਆ ਗੱਡੀ ਸੀ ਕੀਆ ਗੱਡੀ ਸੀ ਹਾਂਜੀ ਤੇ ਕਿੰਨੀ ਰਫ਼ਤਾਰ ਚਲੀ ਭਈ ਰਫ਼ਤਾਰ ਦਾ ਨਹੀਂ ਹੁਣ ਕੁਛ ਕਹਿਸੇ ਮੈਂ ਉਹ ਤੂ ਹੈ ਨਹੀਂ ਸੀਗਾ ਜਿਹੜਾ ਹੈਗੇ ਸੀ ਉਹ ਯਾਨੀ ਹੁਣ ਮੁੰਡਾ ਹੀ ਦੱਸ ਸਕਦਾ ਆ ਭਾਇਲ ਕੋਣ ਕੋਣ ਹੋਇਆ ਹਾਂਜੀ ਭਾਇਲ ਕੋਣ ਕੋਣ ਹੋਇਆ ਤਿੰਨੇ ਮੁੰਡੇ ਭਾਜੀ ਤਿੰਨੇ ਮੁੰਡੇ ਇੱਕ ਮੁੰਡੇ ਤੇ ਜ਼ਿਆਦਾ ਲੱਗੀਆਂ ਥੋੜੀਆਂ ਜੀਆਂ ਅੱਛਾ ਹਾਂਜੀ ਤੁਹਾਡੇ ਜਿਹੜਾ ਭਰਾ ਜਾਂ ਬੇਟੇ ਲੱਗੀ ਐ ਇਨਾ ਮਾ ਕਮਲ ਜੀ ਕਮਲ ਕਿੰਨੀ ਉਮਰ ਹੈ? ਇਹਦੀ ਹੈਗੀ ਹੈ ਭਾਈ 22 ਸਾਲ। 22 ਸਾਲ ਕੀ ਕਰਦਾ? ਇਹ ਵੀਰੇ ਹੈਲਪਰੀ ਦਾ ਕੰਮ ਕਰਦਾ। ਅੱਛਾ ਕਿੱਥੇ? ਵਾਈਟ ਰੋਜ਼ ਕਲੈਕਸ਼ਨ ਚ। ਵਾਈਟ ਰੋਜ਼ ਕਲੈਕਸ਼ਨ। ਇਹ ਹੋ ਜਰੀ ਹੈ ਕੀ? ਹੋ ਜਰੀ ਹੈ ਵੀਰੇ। ਹੋ ਜਰੀ ਹੈ। ਹਾਂਜੀ। ਅੱਛਾ ਰਹਿਣ ਵਾਲਾ ਕਿੱਥੇ ਦਾ? ਇਹ ਰਹਿਣ ਵਾਲਾ ਵੀਰੇ ਇੱਥੇ ਲੁਧਿਆਣੇ ਦਾ ਹੀ ਆ। ਅੱਛਾ। ਫਰੋਜ ਵੀਰ ਪਿੱਛੋਂ ਆਏ ਹੋਏ ਆ ਲੁਧਿਆਣੇ ਦੇ ਰਹਿੰਦੇ ਆ ਫਿਲਹਾਲ ਇੱਥੇ ਰੈਂਟ ਤੇ ਰਹਿ ਰਹੇ ਆ। ਰੈਂਟ ਤੇ ਰਹਿ ਰਹੇ ਆ। ਹਾਂਜੀ। ਤੁਹਾਨੂੰ ਕੀ ਲੱਗਦਾ? ਮੇਰਾ ਤਾਂ ਵੀਰੇ ਦੋਸਤ ਹੀ ਆ। ਦੋਸਤ ਨਾਲ ਹੀ ਕੰਮ ਕਰਦੇ ਆ। ਤੁਹਾਨੂੰ ਕੋਈ ਪਤਾ ਲੱਗਿਆ? ਫਿਰ ਮੈਨੂੰ ਮੁੰਡੇ ਦਾ ਫੋਨ ਆਇਆ ਮੈਂ ਘਰੇ ਸੀਗਾ ਹੁਣੇ ਮੈਨੂੰ ਮੁੰਡੇ ਦਾ ਫੋਨ ਆਇਆ ਤੇ ਮੈਂ ਫੇਰ ਇੱਥੇ ਆਇਆ ਹਾਂ ਠੀਕ ਹੈ ਹਾਂਜੀ ਹਾਂਜੀ ਹੁਣ ਠੀਕ ਆ ਸੱਟਾ ਕਿੱਥੇ ਕਿਤੇ ਹੈ ਸੱਟਾ ਵੀਰੇ ਗੁੱਡੇ ਗੋਡਾ ਫ੍ਰੈਕਚਰ ਹੋ ਗਿਆ ਹੈ ਤੇ ਬਾਹ ਫ੍ਰੈਕਚਰ ਹੋ ਗਈ ਹੈ ਹਾਂਜੀ ਥਾਣਾ ਖਾਣਾ ਵੀਰੇ ਬਸਤੀ